Satnamwaheguru, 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 Satnamwaheguru.
ਸਮੁੱਚੀ ਮਾਨਵਤਾ ਨੂੰ ਸਰਬ ਸਾਂਝੀ ਵਾਲਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੁਨੇਹਾ ਦੇਣ ਵਾਲੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਦੇਸ਼ 'ਚ ਬੈਠੇ ਸਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਥੇ ਦੁਨੀਆ ਭਰ ਦੇ ਵਿੱਚ ਨਨਕਾਣੇ ਦੀ ਪਾਵਨ ਧਰਤੀ ਹੋਵੇ, ਚਾਹੇ ਸੁਲਤਾਨਪੁਰ ਲੋਧੀ ਦੀ ਧਰਤੀ, ਹਰ ਪਾਸੇ ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਤਾਂ ਇੱਥੇ ਅੱਜ ਦੇ ਦਿਨ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਬੀਤੇ ਕੱਲ੍ਹ ਤੋਂ ਹੀ, ਕਿਉਂਕਿ ਕੱਲ੍ਹ ਤੋਂ ਸਮਾਗਮਾਂ ਦੀ ਸ਼ੁਰੂਆਤ ਹੋਈ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ ਸੀ। ਇਸ ਤੋਂ ਇਲਾਵਾ ਅੱਜ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। 8:30 ਵਜੇ ਤੋਂ ਲੈ ਕੇ 9 ਵਜੇ ਤੱਕ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟਾਲ ਰਾਜ ਸਾਹਿਬ ਵਿਖੇ ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣਗੇ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਪਾਨ ਦਾ ਆਯੋਜਨ ਕੀਤਾ ਜਾਵੇਗਾ ਔਰ ਸਭ ਤੋਂ ਅਹਿਮ ਸ਼ਾਮ ਵੇਲੇ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੂਗਾ। ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਸੰਗਤਾਂ ਬੀਤੇ ਕੱਲ੍ਹ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਘਰ ਦਾ ਆਸ਼ੀਰਵਾਦ ਲੈ ਰਹੀ ਹੈ, ਕਿਉਂਕਿ ਹਰ ਕਿਸੇ ਨੂੰ ਹਮੇਸ਼ਾ ਹੀ ਤਾਂਘ ਰਹਿੰਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੀ। ਜਿੱਥੇ ਆਮ ਦਿਨਾਂ ਦੇ ਵਿੱਚ 1 ਲੱਖ ਤੋਂ ਵੱਧ ਸੰਗਤ ਰੋਜ਼ਾਨਾ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉੱਥੇ ਅਜਿਹੇ ਖਾਸ ਦਿਹਾੜਿਆਂ ਮੌਕੇ ਜਿਸ ਤਰ੍ਹਾਂ ਅੱਜ ਗੁਰਪੁਰਬ ਹੈ, ਤੋਂ ਕੱਲ੍ਹ ਤੋਂ ਹੀ ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ, ਜੋ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ। ਚਾਹੇ ਮੌਸਮ ਦੀ ਤਬਦੀਲੀ ਹੈ, ਸਰਦੀ ਦੀ ਆਮਦ ਜਿਹੜੀ ਸ਼ੁਰੂ ਹੋ ਚੁੱਕੀ ਹੈ, ਪਰ ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਿਹਾ ਹੈ। ਕੁਝ ਸੰਗਤ ਇੱਥੇ ਮੌਜੂਦ ਹੈ, ਜ਼ਰੂਰ ਅਸੀਂ ਗੱਲਬਾਤ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਦਿਨ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ ਵੱਡੇ ਭਾਗਾਂ ਵਾਲੀ ਗੱਲ ਹੈ। ਤੋ ਇਹ ਛੋਟੇ ਵੀਰ ਸਾਡੇ ਨਾਲ ਖੜੇ ਨੇ, ਸਭ ਤੋਂ ਪਹਿਲਾਂ ਜਿਹੜੀ ਇਹ ਕਵਿਤਾ ਇਹ ਸਾਡੇ ਨਾਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਆ।
ਬਿਲਕੁਲ ਜੀ, ਕਵਿਤਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਜਦੋਂ ਆਇਆ ਤੋਂ ਪਹਿਲਾਂ ਕੀ ਹਾਲਾਤ ਸਨ। ਆਓ ਧਰਤੀ ਦੀ ਕੂਕ ਸੁਣੀ ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ, ਹੁਸਨਾਂ ਦੇ ਚੋਰਾਂ ਨੇ ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਧਰਤੀ ਦੀ ਕੂਕ ਸੁਣੀ, ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ।
ਹੁਸਨਾਂ ਦੇ ਚੋਰਾਂ ਨੇ ਉਹ ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ ਉਹ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨਹੀਂ ਸੀ ਦਰਦ ਵੰਡਾਉਂਦਾ ਬੈਕੇ, ਭਾਰਤ ਫੁਲਵਾੜੀ ਦੇ ਹਰ ਥਾਂ ਤੇ ਫੁੱਲ ਕਮਲਾ ਕੇ ਟੈਕੇ।
ਉਹ ਸਨ ਸਾਧ ਜਲਾਦ ਬਣੇ, ਉਹ ਖੜਕੇ ਨਿਤ ਮੰਦਰ ਵਿੱਚ ਝੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮੁੱਲਾਂ ਦੇ ਆਫਜ ਜੋ ਬੈਠਦੇ ਵਿੱਚ ਮਸੀਤੇ, ਮੁੱਲਾਂ ਦੇ ਆਫਜ ਜੋ ਦੁਨੀਆ ਬੈਠ ਕੇ ਵਿੱਚ ਮਸੀਤੇ, ਸਨ ਸ਼ਰਾ ਵਾਲਿਆਂ ਦੇ ਸੱਚੇ ਤੰਗ ਜਿਉਣੋਂ ਕੀਤੇ।
ਲੈ ਗਦਾ ਗਰੀਬੀ ਦੀ ਉਹ ਥਾਂ ਥਾਂ ਕਰੋ ਪਾਪ ਦੀ ਪੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਬਲ ਨੂੰ ਜੀ ਵੇਚਣ ਮੁੱਲ ਜਵਾਨਾਂ ਵਾਂਗੂ, ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਜਵਾਨਾਂ ਵਾਂਗੂ, ਕੋਈ ਹਿੰਮਤ ਕਰਕੇ ਤੇ ਰੋਕਣ ਜ਼ੁਲਮ ਜਵਾਨਾਂ ਵਾਂਗੂ।
ਜੀ ਮਾੜੇ ਦੁਖਿਆਰਿਆਂ ਦੀ ਨੱਪੀ ਜਰਵਾਨਿਆਂ ਨੇ ਕੰਡੀ, ਹਮਦਰਦ ਗਰੀਬਾਂ ਦਾ ਓ ਆਇਆ ਗੁਰੂ ਨਾਨਕ ਤਲਵੰਡੀ।
ਓ ਇਸ ਦੇ ਮਿੱਠ ਬੋਲਾਂ ਨੇ ਦੁਨੀਆ ਸਿੱਧੇ ਰਾਹੇ ਪਾਉਣੀ, ਹੰਕਾਰ ਹੰਕਾਰੀਆਂ ਨੂੰ ਇਸਨੇ ਪਿਆਰ ਦੀ ਜਾਤ ਸਿਖਾਉਣੀ, ਉਸਨੇ ਪਿਆਰ ਦੀ ਜਾਚ ਸਿਖਾਉਣੀ।
ਵਲ ਕੱਢਣ ਵੱਲੀਆਂ ਦੇ ਸਿੱਧੇ ਕਰਨੇ ਸਾਧ ਪਖੰਡੀ, ਹਮਦਰਦ ਗਰੀਬਾਂ ਦਾ।
ਸਿੱਧ ਪਖੰਡੀ, ਹਮਦਰਦ ਗਰੀਬਾਂ ਦਾ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ ਹੋ।
ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਗੁਰੂ ਘਰ?
ਭਰੀ ਤਲਵੰਡੀ ਦੀ ਧਰਤੀ ਏ ਨੀ, ਤੇਰੇ ਵਿੱਚ ਉਹ ਜਗਤ ਦਾ ਪੀਰ ਆਇਆ, ਉਹ ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਅੱਜ ਦੇ ਦਿਨ 1469 ਈਸਵੀ ਵਿੱਚ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਅੱਜ ਦੇ ਦਿਨ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਦੀ ਕੁੱਖੋਂ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਲੋਕਾਈ ਨੂੰ ਦਿੱਤਾ ਹੈ। ਉਹਨਾਂ ਨੇ ਕੋਡੇ ਰਾਖਸ਼ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ ਹੈ ਅਤੇ ਇਸਤਰੀਆਂ ਦੀ ਬਹੁਤ ਦੁਰਦਸ਼ਾ ਸੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਨ੍ਹਾਂ ਨੇ ਰਾਜੇ ਵਰਗਿਆਂ ਨੂੰ ਜਨਮ ਦਿੱਤਾ ਉਹਨੂੰ ਕਿਉਂ ਤੁਸੀਂ ਮਾੜਾ ਕਹਿ ਰਹੇ ਹੋ? ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ, ਜਿਹੜਾ ਤੂੰ ਚਲਾਇਆ ਲੰਗਰ ਕਦੀ ਨਹੀਂ ਥੁੜਦਾ, ਸਦੀਆਂ ਤੋਂ ਦਾਤਾ ਪਈ, ਸਦੀਆਂ ਤੋਂ ਲੋਕੀ ਲੱਖ ਛੱਕਦੀ ਪਈ ਲਗ ਲਕਾਈਏ, ਗੁਰੂ ਨਾਨਕ ਤੇਰੀ ਵੱਡੀ ਵਡਿਆਈਏ। ਸਮੂਹ ਸੰਗਤਾਂ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਤਸਵੀਰ ਅਸੀਂ ਅੰਦਰ ਦੀ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਦੇ ਦਿਨ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ, ਬੜੇ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ। ਹਰਪਾਲ ਸਿੰਘ ਚੀਮਾ ਭਾਜੀ, ਅੱਜ ਦੇ ਦਿਨ ਨਤਮਸਤਕ ਹੋਣਾ ਵੱਡੇ ਭਾਗਾਂ ਵਾਲੀ ਗੱਲ ਹੈ।
ਗੁਰੂ ਸਾਹਿਬਾਨ ਦਾ ਅੱਜ ਪ੍ਰਕਾਸ਼ ਪੁਰਬ ਆ। ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਗਾ, ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਬਾਦ ਔਰ ਸਾਰੇ Punjab ਦੀ ਚੜ੍ਹਦੀ ਕਲਾ ਲਈ, ਸਾਰੇ ਲੋਕਾਂ ਦੀ ਚੜ੍ਹਦੀ ਕਲਾ ਲਈ ਅੱਜ ਗੁਰੂ ਸਾਹਿਬਾਨ ਦੇ ਅੱਗੇ ਅਰਦਾਸ ਕੀਤੀ ਹੈ।
ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਹਰ ਕੋਈ ਨੀਵਾਂ ਹੋ ਕੇ, ਮੈਂ ਤਿਆਗ ਕੇ, ਹਉਮੈ ਤਿਆਗ ਕੇ, ਝੋਲੀਆਂ ਅੱਡ ਕੇ ਪਹੁੰਚਦਾ ਹੈ ਔਰ ਸੱਚੇ ਮਨੋਂ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ ਔਰ ਇੱਥੋਂ ਹਰ ਕੋਈ ਝੋਲੀਆਂ ਭਰ ਕੇ ਜਾਂਦਾ ਹੈ। ਤੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਦਰਸ਼ਨੀ ਡਿਉਢੀ, ਦਰਸ਼ਨੀ ਡਿਉਢੀ ਤੋਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਦੇ ਦਿਨ ਪਾਵਨ ਪਵਿੱਤਰ ਦਿਹਾੜੇ ਮੌਕੇ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੀ ਹਰ ਕੋਈ ਤਾਂਘ ਰੱਖਦਾ ਹੈ। ਹਰ ਕਿਸੇ ਦੇ ਮਨ 'ਚ ਚਾਅ ਹੁੰਦਾ ਹੈ ਕਿ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਜਾਣ। ਅੱਜ ਨਨਕਾਣਾ ਸਾਹਿਬ ਵਿਖੇ ਵੀ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਬੀਤੇ ਕੱਲ੍ਹ ਹੀ 2000 ਦੇ ਕਰੀਬ ਸ਼ਰਧਾਲੂਆਂ ਦਾ, ਜਿਨ੍ਹਾਂ ਚੋਂ 1796 ਸ਼ਰਧਾਲੂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਭੇਜੇ ਗਏ ਸਨ। ਦੁਨੀਆ ਭਰ ਤੋਂ ਆਈ ਸੰਗਤ ਅੱਜ ਨਨਕਾਣੇ ਦੀ ਪਾਵਨ ਧਰਤੀ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਮਨਾਏਗੀ ਔਰ ਉੱਥੇ ਵੀ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਵੇਗਾ। ਅਸੀਂ ਉਹ ਤਸਵੀਰਾਂ ਵੀ ਆਪਣੇ ਦਰਸ਼ਕਾਂ ਤੱਕ ਪਹੁੰਚਦੀਆਂ ਕਰਾਂਗੇ। ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਸਮੇਤ ਗੁਰੂ ਸਾਹਿਬ ਦੇ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ, ਦੁਨੀਆ ਭਰ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਅੱਜ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਹਰ ਕਿਤੇ ਸੰਗਤ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ। ਤੋ ਇਹ ਤਸਵੀਰਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਅੱਜ ਦੇ ਦਿਨ ਜੋ ਬੀਤੇ ਕੱਲ੍ਹ ਤੋਂ ਸੰਗਤ ਪਹੁੰਚ ਰਹੀ ਹੈ, Sridarbarsahib ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਘੰਟੇ ਬੱਧੀ 3-3, 4-4, 5-5 ਘੰਟੇ ਲਾਈਨਾਂ 'ਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ। ਤਾਂ ਸਾਰਾ ਦਿਨ ਇਹ ਸਮਾਗਮ ਚੱਲਣੇ ਹੈ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਸ਼੍ਰੀ ਅਖੰਡ ਪਾਠ ਸਾਹਿਬ ਤੋਂ ਬਾਅਦ ਸ਼ਾਮ ਵੇਲੇ ਤੱਕ ਧਰਮ ਜਿਹੜੇ ਦੀਵਾਨ, ਗੁਰਮਤਿ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਜਾਣੂ ਕਰਵਾਉਣਗੇ, ਇਤਿਹਾਸ ਦੇ ਨਾਲ ਜੋੜਨਗੇ। ਔਰ ਸਭ ਤੋਂ ਅਹਿਮ, ਸ਼ਾਮ ਵੇਲੇ ਦੇਸ਼ ਦੇਸ਼ ਤੋਂ ਲੱਖਾਂ ਦੀ ਗਿਣਤੀ 'ਚ ਪਹੁੰਚੀਆਂ ਸੰਗਤਾਂ ਵੱਲੋਂ Sridarbarsahib ਦੇ ਇਸ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਬੈਠ ਕੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਮਨਾਈ ਜਾਊਗੀ। ਉਪਰੰਤ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਆਕਾਸ਼ ਵਿੱਚ ਚੱਲਣ ਵਾਲੀ ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਜਿਹੜੀ ਹੈ ਕੀਤੀ ਜਾਊਗੀ, ਜਿਸ ਦਾ ਆਨੰਦ ਮਾਣਨ ਦੇ ਲਈ LED ਲਾਈਟਾਂ ਦੇ ਨਾਲ ਜਗਮਗਾਉਂਦੇ Sridarbarsahib ਦਾ ਉਹ ਅਲੌਕਿਕ ਨਜ਼ਾਰਾ ਦੇਖਣ ਦੇ ਲਈ ਵੀ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਮੌਜੂਦ ਰਹਿਣਗੀਆਂ। ਤੋਂ ਸਾਰਾ ਦਿਨ ਸੰਗਤਾਂ ਦੇ ਇਸੇ ਤਰ੍ਹਾਂ ਠਾਠਾ ਮਾਰਦਾ ਸਮੁੰਦਰ ਇੱਥੇ ਜਿਹੜਾ ਦੇਖਣ ਨੂੰ ਮਿਲਦਾ ਹੈ। ਹੋਰ ਸ਼ਰਧਾਲੂਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਰ ਕੋਈ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਮੰਨਦਾ ਜਦੋਂ ਅਜਿਹੇ ਪਾਵਨ ਪਵਿੱਤਰ ਦਿਹਾੜੇ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣਾ, ਤਾਂ ਇਹ ਆਪਣੇ ਆਪ ਦੇ ਵਿੱਚ ਬੜੇ ਭਾਗਾਂ ਵਾਲੀ ਗੱਲ।
वर्षा, हम दुबई से आए हैं।
दुबई से?
हाँ।
आज के दिन यहाँ आए हैं, गुरु नानक देव जी का प्रकाश पर्व है।
हाँ, बहुत अच्छा लग रहा है। हमारा पाठ साहिब चल रहा है 3 दिन का, तो इसीलिए आए हैं बस।
लकी मानते, ब्लेस्ड मान फील करते
बहुत बहुत बहुत, बिल्कुल बिल्कुल, बाबा जी की कृपा है, शुक्र है, शुक्राना।
वाहेगुरु जी, बहुत अच्छा लगा। गुरु नानक देव जी का बर्थडे है, विश करने आए थे। उनकी कृपा ਨਾਲ बहुत कुछ मिला है। सब ਉਹਨਾਂ ਦੀ ਕਿਰਪਾ ਨਾਲ ਹੈ। ਉਹਨਾਂ ਦੀ ਕਿਰਪਾ ਹੈ ਤਾਂ ਸਭ ਕੁਝ ਹੈ, ਉਹਨਾਂ ਦੀ ਕਿਰਪਾ ਬਗੈਰ ਕੁਝ ਨਹੀਂ।
ਕਹਿਣਾ ਚਾਹੋਗੇ, ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਹੈ, ਅੱਜ ਦੇ ਦਿਨ ਬੜੇ ਕਰਮਾਂ ਨਾਲ ਦਰਸ਼ਨ ਨਸੀਬ।
ਹਾਂਜੀ, ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਮੈਂ ਪੂਰੇ 3.5 ਸਾਲਾਂ ਬਾਅਦ ਆਈ ਹਾਂ ਬਾਹਰੋਂ। ਹਾਂਜੀ, ਤਾਂ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਬਹੁਤ ਗ੍ਰੇਟਫੁਲ ਫੀਲ ਕਰਦੀ ਹਾਂ।
ਬਿਲਕੁਲ ਬਿਲਕੁਲ ਬਣਦਾ ਜੀ ਮਹਾਰਾਜ, ਸਾਡੇ ਬਾਬੇ ਦਾ ਜਨਮ ਦਿਨ ਅੱਜ ਤਾਂ, ਕਿਉਂ ਨਾ ਜਾਈਏ? ਬਣਦਾ ਬਣਦਾ ਮਹਾਰਾਜ।
ਹਾਂਜੀ, ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ, ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਤੇ ਮੈਂ ਕਹਿੰਦਾ ਕਿ ਗੁਰੂ ਨਾਨਕ ਦੇਵ ਜੀ ਨੇ ਹੱਕ ਸੱਚ ਦੇ ਨਾਲ ਖੜਨ ਦਾ ਨਿਸ਼ਚਾ ਦਿੱਤਾ ਤੇ ਆਪਾਂ ਨੂੰ ਸਾਰਿਆਂ ਨੂੰ ਹੱਕ ਸੱਚ ਤੇ ਖੜਨਾ ਚਾਹੀਦਾ ਹੈ।
आज गुरु साहब का प्रकाश पर्व है, आज के दिन आना बड़ा अच्छा माना।
बहुत अच्छा, बहुत शुभ, बहुत शक्ति है, बहुत शक्ति है वहाँ जहाँ की, बहुत ज़्यादा।
बहुत लकी हूँ जी, अंदर आत्मा बड़ी प्रसन्न हुई है, शांत हुई है और दर्शन करके बहुत आनंद आया है।
ਮੇਰਾ ਨਾਮ ਸੁਦਰਸ਼ਨ ਕੌਰ ਹੈ ਤੇ ਮੈਂ ਖਮਾਣੋ ਤੋਂ ਆਈ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਤੇ ਅੱਜ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਹਿਲੀ ਪਾਤਸ਼ਾਹੀ ਦਾ ਜਨਮ ਦਿਹਾੜਾ ਹੈ, ਇਸ ਲਈ ਅਸੀਂ ਮੱਥਾ ਟੇਕਣ ਆਏ ਹਾਂ।
ਕਿੰਨਾ ਕੁ ਆਨੰਦ ਆਇਆ ਦਰਸ਼ਨ ਕਰਕੇ?
ਬਹੁਤ ਜ਼ਿਆਦਾ ਆਨੰਦ ਆਉਂਦਾ ਇੱਥੇ ਆ ਕੇ, ਆਪਣੇ ਮਨ ਨੂੰ ਸ਼ਾਂਤੀ ਮਿਲਦੀ ਆ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿੱਥੋਂ ਆਏ ਜੀ, ਕਹਾਂ ਸੇ ਆਏ?
दुबई से।
हाँ जी, दुबई, क्या बात है।
दुबई दुबई। हाँ जी।
तो आज के दिन यहाँ आना मतलब बड़े ब्लेस्ड फील करता है बंदा, ਲੱਕੀ।
ब्लेस ब्लेस फील है, बहुत लकी है।
ਕੱਲ੍ਹ ਤੋਂ ਹੀ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਿਹਾ ਹੈ। ਸੰਗਤਾਂ ਵੱਲੋਂ Sridarbarsahib ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਲੰਬਾ ਸਮਾਂ ਲਾਈਨਾਂ ਦੇ ਵਿੱਚ ਲੱਗ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਹੈ। ਜਿੰਨੀ ਦੇਰ ਮਰਜ਼ੀ ਕੋਈ ਇੰਤਜ਼ਾਰ ਕਰਨਾ ਪਵੇ, ਪਰ ਹਰ ਚਿਹਰੇ 'ਤੇ ਸਕੂਨ ਹੈ, ਖੁਸ਼ੀ ਹੈ, ਕਿਉਂਕਿ ਹਰ ਕਿਸੇ ਦਾ ਅਟੁੱਟ ਵਿਸ਼ਵਾਸ ਹੈ, ਹਰ ਕਿਸੇ ਨੂੰ ਤਾਂਘ ਹੈ ਕਿ ਅੱਜ ਦੇ ਦਿਨ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਹੈ ਉਹ ਜ਼ਰੂਰ ਕੀਤੇ ਜਾਣ। ਭਾਜੀ ਕੀ ਨਾਮ ਹੈ ਜੀ, ਕਿੱਥੋਂ ਆਏ?
ਸਮਰਾਲੇ ਤੋਂ ਆਇਆ ਜੀ।
ਭਾਜੀ ਅੱਜ ਦੇ ਦਿਨ ਗੁਰੂ ਘਰ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ, ਕਿੰਨਾ ਕੁ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦੇ ਹੋ?
ਵਧੀਆ ਵਧੀਆ ਕਿਰਪਾ ਨਾਲ ਪਰਮਾਤਮਾ ਦਾ ਵਧੀਆ ਦਰਸ਼ਨ ਕਰਨਾ ਅੱਜ ਬੜਾ ਭਾਗਾਂ ਵਾਲਾ ਦਿਨ ਆ ਜੀ ਅੱਜ, ਅਤੇ ਪਰਮਾਤਮਾ ਨੇ ਬੜੀ ਮਿਹਰ ਨਾਲ ਸਾਨੂੰ ਪਰਮਾਤਮਾ ਨੇ ਆਪਣੇ ਦਰਸ਼ਨ ਨਾਲ ਨੂੰ ਬੁਲਾਇਆ ਜੀ।
ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਤੁਹਾਨੂੰ ਨਾਮ ਹੈ, ਕਿੱਥੋਂ ਆਏ ਜੀ?
ਹਾਂ, ਸਾਨੂੰ ਬੁਲਾ, ਹਾਂਜੀ।
ਜਗਪ੍ਰੀਤ ਸਿੰਘ, ਘੋੜੇਵਾਲ ਪਿੰਡ, ਗੁਰਦਾਸਪੁਰ ਤੋਂ। ਹਾਂਜੀ।
ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੈ ਜੀ, ਅੱਜ ਦੇ ਦਿਨ ਆਏ ਹੋ,
ਹਾਂਜੀ ਜੀ, ਬਹੁਤ ਬਹੁਤ ਦੇਖ ਰਹੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਦੇ ਦਿਨ ਆਪਾਂ ਦਰਬਾਰ ਸਾਹਿਬ ਪਹੁੰਚੇ ਹਾਂ ਮੱਥਾ ਟੇਕਣ ਲਈ, ਬਹੁਤ ਖੁਸ਼ੀਆਂ ਭਰਾ ਦਿਨ ਆ ਸਾਡੇ ਵਾਸਤੇ।
ਕਾਫੀ ਇੰਤਜ਼ਾਰ ਕਰਨਾ ਪੈ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਆ, ਲਾਈਨ 'ਚ ਲੱਗ ਕੇ ਹੀ ਪਰਮਾਤਮਾ ਦੇ ਦਰਸ਼ਨ ਹੁੰਦੇ ਆ।
अहमदाबाद से आए हैं।
अहमदाबाद। आज गुरु साहब का प्रकाश पर्व है, गुरु नानक देव जी का, तो आज के दिन दर्शन करने का मौका मिला है, कितना लकी मानते हैं अपने आप,
हाँ हाँ जी। हाँ, बहुत लकी। मैं तो आती हूँ हर साल, हर साल आते हैं हम लोग।
कितना ब्लेस्ड फील कर रहे हो आज?
बहुत अच्छा बैलेंस भी कर रहे हैं, बहुत अच्छा लग रहा है।
काफ़ी इंतजार करना पड़ रहा है,
हाँ, बहुत।
कितनी देर होगी लाइन में लगे?
<laughs> मेरे को 3 घंटे हो गए।
3 घंटे, अभी 2-2.5 घंटे और लगेंगे
3 घंटे हो गए। और लगेंगे, हाँ वही ना, बच्चे परेशान हो गए।
और दर्शन करने, खुशी है इस बात की।
<laughs> हाँ, दर्शन करने। खुशी, बहुत खुशी है।
तो 4-4 5-5 ਘੰਟੇ ਇੰਤਜ਼ਾਰ ਕਰਕੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਣਾ, ਬੜੀ ਖੁਸ਼ੀ ਲੋਕੀ ਕਰ ਰਹੇ ਦਰਸ਼ਨ ਕਿ ਭਾਵੇਂ ਜਿੰਨੇ ਮਰਜ਼ੀ ਇੰਤਜ਼ਾਰ ਕਰਨਾ ਪਵੇ।
हाँ जी। अभी तो मैं एंट्री कर रही हूँ।
ਆਪ ਕਹਾਂ ਸੇ ਆਏ ਹੋ?
पानीपत।
हैं?
पानीपत।
पानीपत से। तो आज के दिन कितना ब्लेस्ड फील कर रहे हो कि आज के दिन हरमंदिर साहब?
हाँ जी। बहुत अच्छा कि आज के दिन हमारा यहाँ पे दर्शन हुआ है, तो मैं बहुत ब्लेस हूँ।
ਤੋ ਬਿਲਕੁਲ ਹਰ ਕੋਈ ਅੱਜ ਦੇ ਦਿਨ ਗੁਰੂ ਘਰ ਦਾ ਦਰਸ਼ਨ ਕਰਨ ਦਾ ਮੌਕਾ ਮਿਲਣਾ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਮੰਨ ਰਿਹਾ, ਬੜਾ ਖੁਸ਼ਕਿਸਮਤ ਮੰਨ ਰਿਹਾ। ਤੋ ਲਗਾਤਾਰ ਸੰਗਤਾਂ ਲੰਬਾ ਸਮਾਂ ਇੰਤਜ਼ਾਰ ਕਰਕੇ ਵੀ ਖੁਸ਼ੀ-ਖੁਸ਼ੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਪਵਿੱਤਰ ਜਲੌ ਦੇ ਦਰਸ਼ਨ ਕਰ ਰਹੀ ਹੈ ਔਰ ਇੰਤਜ਼ਾਰ ਕਰ ਰਹੀ ਹੈ ਸ਼ਾਮ ਦਾ, ਜਦੋਂ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.